ਮੰਘਰ ਮਾਹਿ ਸੁਹੰਦੀਆਂ ਹਰ ਪਿਰ ਸੰਗ ਬੈਠੜੀਆਂ। ਮੰਘਰ ਦੇ ਮਹੀਨੇ, ਮਾਹ ਮਹੀਨੇ ਦੇ ਅੰਦਰ ਉਹ ਜੀਵ ਇਸਤਰੀਆਂ ਸੁਹੰਦੀਆਂ ਨੇ, ਭਾਗਾਂ ਵਾਲੀਆਂ ਨੇ, ਜਿਹੜੀਆਂ ਪਿਰ ਸੰਗ ਬੈਠੜੀਆਂ, ਆਪਣੇ ਪ੍ਰਭੂ ਪਤੀ ਪਰਮਾਤਮਾ ਦੇ ਕੋਲ ਆ ਕੇ ਬੈਠਦੀਆਂ ਨੇ। ਮੈਂ ਫਿਰ ਰਿਪੀਟ ਕਰਨ ਲੱਗਾ, ਸਤਿਗੁਰੂ ਜੀ ਸਾਨੂੰ ਸਮਝਾਉਣ ਦਾ ਯਤਨ ਕਰ ਰਹੇ ਨੇ, ਉਹ ਜੀਵ ਇਸਤਰੀਆਂ ਬੜੀਆਂ ਭਾਗਾਂ ਵਾਲੀਆਂ ਨੇ ਜਿਹੜੇ ਆਪਣੇ ਪ੍ਰਭੂ ਪਤੀ ਦੇ ਕੋਲ ਆ ਕੇ ਬੈਠਦੀਆਂ ਨੇ। ਅੱਗੇ ਸਤਿਗੁਰੂ ਜੀ ਕਹਿ ਰਹੇ ਨੇ, ਤਿਨ ਕੀ ਸੋਭਾ ਕਿਆ ਗਣੀ ਜੇ ਸਾਹਿਬ ਮੇਲੜੀਆਂ। ਜਿਨ੍ਹਾਂ ਦੇ ਉੱਤੇ ਉਸ ਪਰਮਾਤਮਾ ਨੇ ਕਿਰਪਾ ਕੀਤੀ, ਜਿਨ੍ਹਾਂ ਨੂੰ ਆਪਣੇ ਨਾਲ ਮਿਲਾ ਲਿਆ, ਜਿਨ੍ਹਾਂ ਨੂੰ ਆਪਣੇ ਨਾਲ ਮਿਲਾ ਲਿਆ, ਸਤਿਗੁਰੂ ਜੀ ਕਹਿ ਰਹੇ ਫਿਰ ਤਿਨ ਕੀ ਸੋਭਾ ਕਿਆ ਗਣੀ, ਉਹਨਾਂ ਦੀ ਫਿਰ ਸੋਭਾ ਜਿਹੜੀ ਹੈ ਉਹ ਗਿਣੀ ਨਹੀਂ ਜਾ ਸਕਦੀ, ਗਿਣਤੀ ਮਿਣਤੀ ਨਹੀਂ ਹੋ ਸਕਦੀ, ਮਿਣੀ ਨਹੀਂ ਜਾ ਸਕਦੀ, ਜਿਹੜੇ ਸਤਿਗੁਰੂ ਜੀ ਨੇ ਕਿਰਪਾ ਕਰਕੇ ਆਪਣੇ ਨਾਲ ਜੋੜ ਲਏ। ਅੱਗੇ ਸਤਿਗੁਰੂ ਜੀ ਕਿਰਪਾ ਕਰ ਰਹੇ ਨੇ, ਤਨ ਮਨ ਮੌਲਿਆ ਰਾਮ ਸਿਉ ਸੰਗ ਸਾਧ ਸਹੇਲੜੀਆਂ। ਅੱਗੇ ਸਤਿਗੁਰੂ ਜੀ ਨੇ ਬੜਾ ਪਿਆਰਾ ਵਚਨ ਕੀਤਾ ਹੈ, ਕਹਿੰਦੇ ਤਨ ਮਨ ਮੌਲਿਆ, ਇਹ ਤਨ ਤੇ ਮਨ ਉਦੋਂ ਖਿੜਿਆ ਰਹਿੰਦਾ ਏ, ਨਹੀਂ ਤੇ ਸੰਸਾਰ ਦੇ ਵਿੱਚ ਨਾ ਹਰੇਕ ਚਿਹਰਾ ਅੱਜ ਕੱਲ ਕਿਸੇ ਨਾ ਕਿਸੇ ਕਾਰਨ ਕਰਕੇ ਦੁਖੀ ਹੈ। ਇੱਕ ਫੁੱਲ ਹੈ ਨਾ, ਜਦੋਂ ਤੱਕ ਉਹ ਖਿੜਿਆ ਰਹਿੰਦਾ ਹੈ ਨਾ, ਖੇੜਾ ਹੈ ਉਹਦੇ ਕੋਲ, ਉਤਨੀ ਦੇਰ ਤੱਕ ਉਸ ਫੁੱਲ ਦੇ ਕੋਲ ਸੁਗੰਧੀ ਹੈ। ਉਹਦੀ ਸੁਗੰਧੀ ਵੀ ਉਦੋਂ ਕਾਇਮ ਹੈ ਜਦੋਂ ਤੱਕ ਉਹਦੇ ਅੰਦਰ ਖੇੜਾ ਹੈ, ਜਦੋਂ ਉਹ ਖਿੜਿਆ ਹੁੰਦਾ ਹੈ। ਤੇ ਜਦੋਂ ਕਿਤੇ ਮੁਰਝਾ ਜਾਵੇ, ਉਹ ਫੁੱਲ ਮੁਰਝਾ ਜਾਵੇ, ਤੇ ਉਹਦੀ ਸੁਗੰਧੀ ਵੀ ਖਤਮ ਹੋ ਜਾਂਦੀ ਹੈ ਤੇ ਉਹਦਾ ਖੇੜਾ ਵੀ ਖਤਮ ਹੋ ਜਾਂਦਾ ਹੈ। ਪਰ ਸੰਸਾਰ ਦੇ ਵਿੱਚ ਮਨੁੱਖ ਨੇ ਜੋ ਕਾਰ ਕਰਨੀ ਸ਼ੁਰੂ ਕੀਤੀ ਹੈ, ਕਮਾਉਣਾ ਤੇ ਖਾਣਾ। ਮਨੁੱਖ ਦੋ ਕੰਮ ਕਰ ਰਿਹਾ ਹੈ, ਇੱਕ ਕਮਾਉਣਾ ਤੇ ਇੱਕ ਖਾਣਾ। ਕੀ ਇਹ ਮਨੁੱਖ ਦੀ ਇਕੱਲੀ ਕਾਰ ਨਹੀਂ ਹੈ ਜੋ ਸਤਿਗੁਰੂ ਜੀ ਨੇ ਸਾਨੂੰ ਜਿਸ ਮਕਸਦ ਵਾਸਤੇ ਭੇਜਿਆ? ਸੰਸਾਰ ਦੀਆਂ ਲੋੜਾਂ, ਸੰਸਾਰ ਦੇ ਕਾਰ ਵਿਹਾਰ ਇਹ ਕਰਨੇ ਜ਼ਰੂਰੀ ਨੇ, ਪਰ ਇਹਦੇ ਨਾਲ ਸਾਧ ਸੰਗਤ ਵਿੱਚ ਆ ਕੇ ਉਸ ਪਰਮਾਤਮਾ ਦਾ ਨਾਮ ਜਪਣਾ ਵੀ ਬਹੁਤ ਜ਼ਰੂਰੀ ਹੈ।
ਕੱਲਾ ਕਾਰ ਵਿਹਾਰ ਦੇ ਨਾਲ ਸਾਨੂੰ ਸਤਿਗੁਰ ਜੀ ਨੇ ਨਹੀਂ ਜੋੜਿਆ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਤੇ ਪਹਿਲਾਂ ਹੀ ਸਾਨੂੰ ਇਹ ਵਚਨ ਕੀਤੇ ਹੋਏ ਨੇ। ਪਾਤਸ਼ਾਹ ਜੀ ਕਹਿ ਕੇ ਗਏ ਕਿਰਤ ਕਰਨੀ, ਸਭ ਤੋਂ ਪਹਿਲੇ ਕਿਰਤ ਕਰਨੀ, ਨਾਮ ਜਪਣਾ ਤੇ ਫਿਰ ਵੰਡ ਛਕਣਾ। ਤਿੰਨ ਉਪਦੇਸ਼ ਸਤਿਗੁਰ ਜੀ ਨੇ ਤੇ ਪਹਿਲੇ ਹੀ ਸਾਨੂੰ ਦਿੱਤੇ। ਉਹ ਤੇ ਕਹਿ ਰਹੇ ਕਿਰਤ ਕਰੋ। ਕਿਰਤ ਤੇ ਮਨੁੱਖ ਨੇ ਕਰਨੀ ਕਰਨੀ ਹੈ, ਪਰ ਕਿਰਤ ਦੇ ਨਾਲ ਨਾਲ ਨਾਮ ਜਪਣਾ ਤੇ ਫਿਰ ਵੰਡ ਛਕਣਾ, ਇਹ ਤਿੰਨ ਉਪਦੇਸ਼ ਗੁਰੂ ਨਾਨਕ ਪਾਤਸ਼ਾਹ ਜੀ ਦੇ ਨੇ ਮਨੁੱਖ ਦੇ ਲਈ। ਤੇ ਮਨੁੱਖ ਜਦੋਂ ਇਹ ਦੋ ਕੰਮ ਕਰਦਾ ਰਹਿੰਦਾ ਹੈ ਨਾ, ਕੰਮ ਕੀਤਾ ਤੇ ਖਾ ਲਿਆ, ਕੰਮ ਕੀਤਾ ਖਾ ਲਿਆ, ਬਸ ਆਹ ਕਾਰ ਦੇ ਵਿੱਚ ਫਸਿਆ। ਕਈ ਤੇ ਇਹੋ ਜਿਹੇ ਮਨੁੱਖ ਨੇ ਜਿਹੜੇ ਕੰਮ ਜ਼ਰੂਰ ਕਰਦੇ ਨੇ, ਪਰ ਖਾਣ ਦਾ ਵੀ ਟਾਈਮ ਨਹੀਂ, ਖਾਣ ਦਾ ਟਾਈਮ ਨਹੀਂ। ਮਨੁੱਖ ਦੇ ਕੋਲ ਪੈਸਾ ਵੀ ਬਹੁਤ ਹੋ ਗਿਆ, ਪਰ ਅੰਦਰ ਖੇੜਾ ਨਹੀਂ, ਖੁਸ਼ੀ ਨਹੀਂ। ਉਹ ਮੁਰਝਾਇਆ ਰਹਿੰਦਾ ਹੈ ਉਸ ਫੁੱਲ ਦੀ ਤਰ੍ਹਾਂ। ਜਦੋਂ ਤੱਕ ਉਹ ਮੁਰਝਾਇਆ ਰਹਿੰਦਾ ਹੈ ਨਾ, ਉਦੋਂ ਤੱਕ ਉਹਦੇ ਮਨ ਦੇ ਵਿੱਚ ਖੇੜਾ ਨਹੀਂ ਆ ਸਕਦਾ। ਤੇ ਜਦੋਂ ਮਨ ਵਿੱਚ ਖੇੜਾ ਨਹੀਂ ਨਾ, ਮਨ ਖੁਸ਼ ਨਾ ਹੋਵੇ, ਤੇ ਇਹ ਤਨ ਦੱਸ ਦਿੰਦਾ ਹੈ ਕਿ ਇਹ ਮਨੁੱਖ ਦੁਖੀ ਹੈ, ਇਹ ਮਨੁੱਖ ਦੁਖੀ ਹੈ, ਇਹ ਮਨੁੱਖ ਬਿਮਾਰ ਹੈ, ਇਹ ਮਨੁੱਖ ਵਿਕਾਰ ਵਿੱਚ ਫਸਿਆ ਹੋਇਆ ਹੈ। ਇਹ ਉਹਦਾ ਚਿਹਰਾ ਦੱਸ ਦਿੰਦਾ ਹੈ ਜਦੋਂ ਤੱਕ ਮਨ ਖੁਸ਼ ਨਹੀਂ। ਜੇ ਕਿਤੇ ਮਨ ਖੁਸ਼ ਹੋ ਜਾਵੇ ਤੇ ਫਿਰ ਇਹ ਚਿਹਰਾ ਜਿਹੜਾ ਖਿੜਿਆ ਰਹਿੰਦਾ ਹੈ। ਉਹਨਾਂ ਮਨੁੱਖਾਂ ਦੇ ਕੋਲ ਖੜਨ ਨੂੰ ਬੜਾ ਦਿਲ ਕਰਦਾ ਹੈ ਜਿਹੜਾ ਹਮੇਸ਼ਾ ਖਿੜੇ ਰਹਿੰਦੇ ਨੇ। ਇੱਕੋ ਮਨੁੱਖ ਹੁੰਦੇ ਨੇ ਜਿਹੜੇ ਹਮੇਸ਼ਾ ਦੁਖੀ ਰਹਿੰਦੇ ਨੇ। ਉਹ ਕਿਤੇ 4 ਮਿੰਟ ਕਿਤੇ ਕਿਸੇ ਮਨੁੱਖ ਦੇ ਲਾਗੇ ਖੜ ਜਾਣ, ਉਹ ਦੂਸਰੇ ਨੂੰ ਵੀ ਦੁਖੀ ਕਰਕੇ ਚਲੇ ਜਾਂਦੇ ਨੇ। ਪਰ ਸਤਿਗੁਰੂ ਜੀ ਨੇ ਸਾਨੂੰ ਇੱਥੇ ਖੇੜੇ ਰਹਿਣ ਵਾਸਤੇ, ਮਨੁੱਖ ਤੂੰ ਜੇ ਆਪਣੇ ਆਪ ਨੂੰ ਖੁਸ਼ ਰੱਖਣਾ ਚਾਹੁੰਦਾ ਹੈ ਨਾ, ਇਹ ਮਨ ਨੂੰ, ਇਹ ਤਨ ਨੂੰ ਖੁਸ਼ ਰੱਖਣਾ ਚਾਹੁੰਦਾ ਹੈ, ਤੇ ਸਤਿਗੁਰੂ ਜੀ ਕਹਿ ਰਹੇ ਨੇ, ਤਨ ਮਨ ਮੌਲਿਆ ਰਾਮ ਸਿਓ ਸੰਗ ਸਾਧ ਸਹੇਲੜੀਆਂ। ਤੇਰਾ ਤਨ ਤੇ ਤੇਰਾ ਮਨ ਮੌਲਿਆ ਉਦੋਂ ਖਿੜਿਆ ਰਹਿਣਾ ਏ, ਉਦੋਂ ਇਹ ਖਿੜਿਆ ਰਵੇਗਾ ਜਦੋਂ ਤੱਕ ਤੂੰ ਸਾਧ ਸੰਗਤ ਸਹੇਲੜੀਆਂ ਦੇ ਨਾਲ ਮਿਲ ਕੇ, ਸਾਧ ਸੰਗਤ ਵਿੱਚ ਆ ਕੇ ਤੂੰ ਨਾਮ ਨਹੀਂ ਜਪਦਾ। ਹੁਣ ਸਾਧ ਸੰਗਤ ਵੇਖੋ ਕਿੰਨੀ ਜ਼ਰੂਰੀ ਹੈ। ਕਹਿੰਦੇ ਜਦੋਂ ਤੱਕ ਸਾਧ ਸੰਗਤ ਨਹੀਂ ਨਾ ਕਰਦਾ, ਸਾਧ ਸੰਗਤ ਵਿੱਚ ਨਹੀਂ ਮਿਲਦਾ, ਆ ਕੇ ਪ੍ਰਭੂ ਪ੍ਰਮਾਤਮਾ ਦਾ ਨਾਮ ਨਹੀਂ ਜਪਦਾ, ਉਦੋਂ ਤੱਕ ਤੇਰੇ ਤਨ ਤੇ ਮਨ ਦੇ ਵਿੱਚ ਖੇੜਾ ਜਿਹੜਾ ਹੈ ਉਹ ਨਹੀਂ ਆ ਸਕਦਾ।
ਸਾਧ ਜਨਾ ਤੇ ਬਾਹਰੀ ਸੇ ਰਹਿਣ ਇਕੇਲੜੀਆਂ। ਜਿਹੜੇ ਸਾਧ ਸੰਗਤ ਤੋਂ ਬਾਹਰ ਰਹਿੰਦੇ ਨੇ ਹੁਣ, ਜਿਨ੍ਹਾਂ ਨੇ ਕਦੀ ਸਾਧ ਸੰਗਤ ਨਹੀਂ ਕੀਤੀ, ਜਿਹੜੇ ਸਾਧ ਸੰਗਤ ਤੋਂ ਟੁੱਟ ਚੁੱਕੇ ਨੇ, ਜਿਨ੍ਹਾਂ ਨੇ ਗੁਰੂ ਦੀ ਸੰਗਤ ਨਹੀਂ ਕੀਤੀ, ਜਿਨ੍ਹਾਂ ਨੇ ਕਦੀ ਬਾਣੀ ਨੂੰ ਪੜ੍ਹਿਆ ਹੀ ਨਹੀਂ, ਜਿਨ੍ਹਾਂ ਨੇ ਗੁਰੂ ਦੇ ਉਪਦੇਸ਼ ਤੇ ਚੱਲਣ ਦੀ ਕਦੀ ਕੋਸ਼ਿਸ਼ ਨਹੀਂ ਕੀਤੀ, ਸਤਿਗੁਰੂ ਜੀ ਕਹਿ ਰਹੇ ਨੇ ਫਿਰ ਸਾਧ ਜਨਾ ਤੇ ਬਾਹਰੀ ਸੇ ਰਹਿਣ ਇਕੇਲੜੀਆਂ, ਉਹ ਫਿਰ ਇਕੱਲੇ ਹੀ ਰਹਿ ਜਾਂਦੇ ਨੇ। ਜਿਵੇਂ ਇੱਕ ਤਿਲ ਦਾ ਬੂਟਾ ਹੁੰਦਾ ਨਾ, ਜਿਹੜੇ ਤਿਲ ਦੀ ਖੇਤੀ ਕਰਦੇ ਆ, ਉਹ ਤਿਲ ਜਿਹੜਾ ਸੜਿਆ ਤੇ ਭੁੱਜਿਆ ਰਹਿ ਜਾਂਦਾ ਨਾ, ਜਿਹਦੇ ਵਿੱਚ ਤੇਲ ਨਹੀਂ ਹੁੰਦਾ, ਜਿਹੜਾ ਤਿਲ ਸੜਿਆ ਭੁੱਜਿਆ ਰਹਿ ਜਾਂਦਾ ਤੇ ਉਹਨੂੰ ਛੱਡ ਦਿੱਤਾ ਜਾਂਦਾ ਖੇਤ ਦੇ ਵਿੱਚ, ਉਹਨੂੰ ਵੱਢਿਆ ਨਹੀਂ ਜਾਂਦਾ ਜਿਹੜਾ ਸੜਿਆ ਭੁੱਜਿਆ ਹੁੰਦਾ। ਉਹ ਫਿਰ ਖੇਤ ਦੇ ਵਿੱਚ ਇਕੱਲਾ ਹੀ ਰਹਿ ਜਾਂਦਾ ਏ, ਉਹ ਇਕੱਲਾ ਰਹਿ ਜਾਂਦਾ ਏ। ਤੇ ਫਿਰ ਸਤਿਗੁਰੂ ਜੀ ਅੱਗੇ ਕਹਿੰਦੇ, ਤਿਨ ਦੁੱਖ ਨਾ ਕਬਹੂੰ ਉਤਰੈ ਸੇ ਜਮ ਕੈ ਵਸ ਪੜੀਆਂ। ਜਦੋਂ ਫਿਰ ਉਹ ਇਕੱਲਾ ਰਹਿ ਗਿਆ ਨਾ, ਫਿਰ ਉਹਨੂੰ ਵਿਕਾਰ ਆ ਕੇ ਘੇਰਾ ਪਾ ਲੈਂਦੇ ਨੇ। ਜਦੋਂ ਇਕੱਲਾ ਰਹਿ, ਜਿਹਨੇ ਸੰਗਤ ਨਹੀਂ ਕੀਤੀ, ਗੁਰੂ ਦੀ ਸੰਗਤ 'ਚ ਨਹੀਂ ਨਾ ਆਇਆ, ਫਿਰ ਉਹਨੂੰ ਵਿਕਾਰ ਆ ਕੇ ਘੇਰਾ ਪਾ ਲੈਂਦੇ। ਉਹ ਵਿਕਾਰਾਂ ਦੇ ਵਿੱਚੋਂ ਅਜਿਹਾ ਦੁੱਖ ਉਪਜਦਾ ਏ, ਫਿਰ ਉਹ ਦੁੱਖ ਜਿਹੜਾ ਉਹ ਕਦੇ ਮਿਟਦਾ ਹੀ ਨਹੀਂ, ਉਹ ਦੁੱਖ ਨਹੀਂ ਉਤਰਦਾ ਫਿਰ ਮੁੜ ਕੇ। ਫਿਰ ਉਹ ਜਮਾਂ ਦੇ ਵੱਸ ਦੇ ਵਿੱਚ ਪੈ ਜਾਂਦਾ ਹੈ। ਜਿਨੀ ਰਾਵਿਆ ਪ੍ਰਭ ਆਪਣਾ ਸੇ ਦਿਸਣ ਨਿਤ ਖੜੀਆਂ। ਤੇ ਜਿਨ੍ਹਾਂ ਨੇ ਫਿਰ ਉਹ ਪਰਮਾਤਮਾ ਨੂੰ ਆਰਾਧਨਾ ਕੀਤਾ, ਜਿਨ੍ਹਾਂ ਨੇ ਉਸ ਪ੍ਰਭੂ ਪਰਮਾਤਮਾ ਦੇ ਨਾਲ ਮਿਲਾਪ ਕੀਤਾ, ਦਿਸਣ ਨਿਤ ਖੜੀਆਂ, ਉਹ ਫਿਰ ਸਾਵਧਾਨ ਹੋ ਜਾਂਦੇ ਨੇ। ਜਿਹੜੇ ਗੁਰੂ ਨਾਲ ਜੁੜ ਜਾਂਦੇ ਆ ਨਾ, ਉਹ ਫਿਰ ਸਾਵਧਾਨ ਹੋ ਜਾਂਦੇ। ਜਦੋਂ ਵਿਕਾਰਾਂ ਦਾ ਹਮਲਾ ਹੁੰਦਾ ਨਾ, ਵਿਕਾਰ ਜਦੋਂ ਚਿੰਬੜਦੇ ਨੇ, ਵਿਕਾਰ ਆ ਕੇ ਹਮਲਾ ਕਰਦੇ ਨੇ, ਫਿਰ ਉਹਨਾਂ ਨੂੰ ਉਸ ਵਿਕਾਰਾਂ ਦੀ ਚੋਟ ਨਹੀਂ ਲੱਗਦੀ, ਉਹ ਵਿਕਾਰਾਂ ਦਾ ਉਹਨਾਂ ਤੇ ਕੋਈ ਅਸਰ ਨਹੀਂ ਹੁੰਦਾ। ਰਤਨ ਜਵੇਹਰ ਲਾਲ ਹਰ ਕੰਠ ਤਿਨਾ ਜੜੀਆਂ। ਕਿਉਂਕਿ ਸਤਿਗੁਰੂ ਜੀ ਨੇ, ਉਸ ਪ੍ਰਮਾਤਮਾ ਨੇ ਬਖਸ਼ਿਸ਼ ਕਰਕੇ ਜਿਵੇਂ ਗਲੇ ਦੇ ਵਿੱਚ ਇੱਕ ਡਾਇਮੰਡ ਦਾ, ਸੋਨੇ ਦਾ, ਗਹਿਣਿਆਂ ਦਾ ਹਾਰ ਜਿਹੜਾ ਕੀਮਤੀ ਰਤਨ ਪਾਇਆ ਜਾਂਦਾ ਨਾ, ਇਵੇਂ ਸਤਿਗੁਰੂ ਜੀ ਪਤਾ ਕੀ ਕਰਦੇ ਆ? ਜਿਹੜਾ ਉਸ ਪਰਮਾਤਮਾ ਦਾ ਨਾਮ ਹੈ, ਉਸ ਮਨੁੱਖ ਦੇ ਕੰਠ 'ਚ, ਗਲੇ ਦੇ ਵਿੱਚ ਸਤਿਗੁਰੂ ਜੀ ਪਰੋ ਦਿੰਦੇ ਨੇ।
ਫਿਰ ਰਸਨਾ ਦੇ ਉੱਤੇ ਸਤਨਾਮ ਵਾਹਿਗੁਰੂ ਗੁਰੂ ਦੀ ਬਾਣੀ ਜਿਹੜੀ ਹੈ ਉਹ ਜਾਪ ਕਰਦੀ ਹੈ। ਉਹ ਕੰਠ ਤੇ ਫਿਰ ਸਤਿਗੁਰੂ ਜੀ ਕਹਿ ਰਹੇ ਨੇ ਰਤਨ ਜਵਾਹਰ ਲਾਲ ਔਰ ਰਤਨਾ ਵਰਗਾ ਕੀਮਤੀ ਜਿਹੜਾ ਨਾਮ ਹੈ ਉਸ ਪਰਮਾਤਮਾ ਦਾ, ਉਹ ਕੰਠ ਦੇ ਵਿੱਚ ਸਤਿਗੁਰੂ ਜੀ ਬਖਸ਼ਿਸ਼ ਕਰਕੇ ਜੜ ਦਿੰਦੇ ਨੇ। ਨਾਨਕ ਬਾਂਛੈ ਧੂੜ ਤਿਨ ਪ੍ਰਭ ਸ਼ਰਨੀ ਦਰ ਪੜੀਆਂ। ਫਿਰ ਸਤਿਗੁਰੂ ਜੀ ਕਿਰਪਾ ਕਰਦੇ ਕਹਿ ਰਹੇ ਨੇ, ਨਾਨਕ ਉਹਨਾਂ ਦੇ ਚਰਨਾਂ ਦੀ ਧੂੜ ਮੰਗਦਾ ਏ, ਉਹਨਾਂ ਦੇ ਚਰਨਾਂ ਦੀ ਧੂੜ ਮੰਗਦਾ ਏ। ਕਹਿੰਦੇ ਜਿਹੜੇ ਫਿਰ ਪ੍ਰਭੂ ਦੇ ਦਰ ਤੇ ਹਮੇਸ਼ਾ ਖੜੇ ਰਹਿੰਦੇ ਨੇ, ਜਿਹੜੇ ਉਸ ਪਰਮਾਤਮਾ ਨਾਲ ਜੁੜ ਜਾਂਦੇ ਨੇ। ਫਿਰ ਅੱਗੇ ਸਤਿਗੁਰੂ ਜੀ ਕਹਿ ਰਹੇ, ਮੰਘਰ ਪ੍ਰਭ ਆਰਾਧਣਾ ਬਹੁੜ ਨਾ ਜਨਮੜੀਆਂ। ਇਸ ਮੰਘਰ ਦੇ ਮਹੀਨੇ ਵਿੱਚ ਜਿਨ੍ਹਾਂ ਨੇ ਫਿਰ ਉਸ ਪਰਮਾਤਮਾ ਦਾ ਨਾਮ ਜਪਿਆ, ਜਿਨ੍ਹਾਂ ਨੇ ਗੁਰਬਾਣੀ ਨੂੰ ਪੜ੍ਹਿਆ, ਗੁਰੂ ਦੇ ਉਪਦੇਸ਼ ਤੇ ਚੱਲਣਾ ਕੀਤਾ, ਗੁਰੂ ਦੀ ਉਪਦੇਸ਼ ਨੂੰ ਮੰਨਣਾ ਕੀਤਾ, ਫਿਰ ਸਤਿਗੁਰੂ ਜੀ ਕਹਿੰਦੇ ਇਸ ਮਹੀਨੇ ਦੇ ਵਿੱਚ ਜਿਨ੍ਹਾਂ ਜਿਨ੍ਹਾਂ ਨੇ ਨਾਮ ਜਪਿਆ, ਉਸ ਪਰਮਾਤਮਾ ਨੂੰ ਆਰਾਧਨਾ ਕੀਤਾ, ਬਹੁੜ ਨਾ ਜਨਮੜੀਆਂ, ਉਹਨਾਂ ਦਾ ਜਨਮ ਤੇ ਮਰਨ ਜਿਹੜਾ ਕੱਟਿਆ ਜਾਂਦਾ, ਉਹ ਦੁਬਾਰਾ ਜਨਮ ਮਰਨ ਦੇ ਗੇੜ ਦੇ ਵਿੱਚ ਨਹੀਂ ਪੈਂਦੇ।